ਫਿਲੌਰ ਦੇ ਮੁੱਖ ਮਾਰਗ ਤੇ ਇੱਕ ਬੱਸ ਅਤੇ ਤਿੰਨ ਗੱਡੀਆਂ ਦੀ ਆਪਸ ਵਿੱਚ ਟੱਕਰ ਹੋ ਜਾਣ ਦੀ ਸੂਚਨਾ ਮਿਲੀ ਹੈ। ਹਾਦਸੇ ਸੰਬੰਧੀ ਜਾਣਕਾਰੀ ਦਿੰਦਿਆਂ ਹਾਦਸਾਗ੍ਰਸਤ ਹੋਈ ਇਨੋਵਾ ਕਾਰ ਵਿੱਚ ਇੱਕ ਨਵ ਵਿਆਹੀ ਵਿਆਹੁਤਾ ਨੇ ਦੱਸਿਆ ਕਿ ਬੱਸ ਚਾਲਕ ਬੱਸ ਨੂੰ ਪਿੱਛੋਂ ਹੀ ਇੱਧਰ-ਉੱਧਰ ਗਲਤ ਤਰੀਕੇ ਨਾਲ ਕੱਟ ਰਿਹਾ ਸੀ, ਜਿਸ ਕਾਰਨ ਇਹ ਹਾਦਸਾ ਵਾਪਰ ਗਿਆ। ਉਧਰ ਹਾਦਸੇ ਕਾਰਨ ਜ਼ਿਆਦਾ ਨੁਕਸਾਨੀ ਗਏ ਵਰਨਾ ਕਾਰ ਦੇ ਮਾਲਕ ਪ੍ਰਿੰਸ ਨੇ ਦੱਸਿਆ ਕਿ ਜਲੰਧਰ ਸਾਈਡ ਵੱਲ ਨੂੰ ਜਾ ਰਹੇ ਸਨ ਕਿ ਅੱਗੇ ਜਾ ਰਹੀ ਕਰੇਟਾ ਕਾਰ ਦੀ ਬ੍ਰੇਕ ਲੱਗ ਗਈ, ਜਿਸ ਕਾਰਨ ਪਿੱਛੋਂ ਆ ਰਹੀ ਬੱਸ ਨੇ ਜ਼ੋਰਦਾਰ ਟੱਕਰ ਮਾਰ ਦਿੱਤੀ।
ਰਾਜਪੁਰੇ ਤੋਂ।
ਭਾਜੀ, ਕੀ ਨਾਂ ਤੁਹਾਡਾ ਜੀ?
ਮੇਰਾ ਮੰਗਲ ਸਿੰਘ ਹੈ ਜੀ।
ਹਾਂਜੀ, ਕੀ ਹੋਇਆ ਤੁਹਾਡੇ ਨਾਲ ਜੀ?
ਵੀਰ ਜੀ, ਅਸੀਂ ਰਾਜਪੁਰੇ ਤੋਂ ਆ ਰਹੇ ਸੀ, ਅਸੀਂ ਅੰਮ੍ਰਿਤਸਰ ਜਾਣਾ ਵਾ, ਅਸੀਂ ਬਰਾਤ ਡੋਲੀ ਲੈ ਕੇ ਜਾ ਰਹੇ ਆ। ਇਹ ਬੱਸ ਵਾਲਾ ਕਦੀ ਇਧਰੋਂ ਆਇਆ ਨੂੰ ਕਰਦਾ, ਕਦੀ ਆਇਆ ਨੂੰ ਕਰ ਰਿਹਾ। ਗੜਦੇ ਬੰਨੇ ਇੱਕਦਮ ਗੱਡੀਆਂ ਦੋਵਾਂ ਦੇ ਅੱਗੇ ਬੰਨੇ ਮਾਰੀ ਗੱਡੀ ਵਿੱਚ, ਪਿੱਛੇ ਆਣ ਕੇ ਮੇਰੀ ਵੀ ਇਹਨੇ ਠੋਕ ਹਾਂਜੀ।
ਬੱਸ ਦੇ ਪਿੱਛੇ ਸੀਗੇ? ਮਤਲਬ ਬੱਸ ਵਾਲਾ ਜਿਹੜਾ ਸਹੀ ਤਰੀਕੇ ਨਾਲ ਗੱਡੀ ਠੀਕ ਹੈ ਜੀ।
ਹਾਂਜੀ, ਸਹੀ ਨਹੀਂ ਚਲਾ ਰਿਹਾ ਜੀ। ਬਿਲਕੁਲ ਇਹ ਗਲਤ, ਬਹੁਤ ਗਲਤ ਚੱਲ ਰਿਹਾ ਜੀ।
ਉਹਨੇ ਯਕਦਮ ਬ੍ਰੇਕ ਮਾਰੀ?
ਹਾਂਜੀ, ਉਹ ਬ੍ਰੇਕ ਤਾਂ ਕੀ ਮਾਰਨੀ ਉਹਨੇ, ਉਹ ਗੱਡੀਆਂ ਚੱਕੀਆਂ, ਬ੍ਰੇਕ ਕੇ ਮਾਰੀ ਨਹੀਂ ਉਹਨੇ। ਗੱਡੀਆਂ ਚੱਕੀਆਂ ਮਗਰ ਮੁੜ ਕੇ ਮੇਰੇ ਵਿੱਚ ਠੋਕਤੀ ਉਹਨੇ। ਇਹਨੇ ਕੱਟ ਮਾਰਿਆ ਇੱਕਦਮ ਹੀ ਇਸ ਤਰ੍ਹਾਂ ਕਰਕੇ।
ਤੁਹਾਡਾ ਕਿੱਥੋਂ ਆ ਰਹੇ ਸੀ?
ਭਾਈ, ਪ੍ਰਿੰਸ ਨਾਮ ਹੈ ਮੇਰਾ, ਮੈਂ ਲੁਧਿਆਣਾ ਹੈਬੋਵਾਲ ਤੋਂ ਆ ਰਿਹਾ, ਮੇਨ ਰੋਡ ਤੋਂ।
ਕੀ ਹੋਇਆ ਤੁਹਾਡੇ ਨਾਲ?
ਬਸ ਹੋਇਆ ਕੀ ਭਾਜੀ, ਅਸੀਂ ਤਾਂ ਆਪਦੀ ਨਾਰਮਲ ਸਪੀਡ ਤੇ ਆ ਰਹੇ ਸੀਗੇ ਤੇ ਪਿੱਛੇ ਵੀ ਰਸ਼ ਕਾਫੀ ਸੀਗਾ। ਇਹ ਬੱਸ ਵਾਲਾ ਬੱਸ ਟੈਂ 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 ਕਰੀ ਜਾ ਰਿਹਾ ਸੀਗਾ। ਅੱਗੇ ਭਾਈ ਨੇ ਬ੍ਰੇਕ ਮਾਰੀ, ਮੈਂ ਤਾਂ ਇੱਕਦਮ ਦੇਖਿਆ ਵੀ ਭਾਈ ਦੀ ਬ੍ਰੇਕ ਵੱਜੀ, ਮੈਂ ਆਪ ਬ੍ਰੇਕ ਮਾਰ ਲਈ ਵੀ ਠੀਕ ਹੈ। ਪਿੱਛੋਂ ਵਾਲੇ ਇੱਕ ਸਾਈਡ ਆਹ ਲਿਆ ਕੇ ਠਾਹ ਮਾਰੀ ਤਾਂ ਅਸੀਂ ਆਹ ਦੇਖ ਲਓ ਜੀ, ਅਸੀਂ ਫੁੱਟਪਾਥ ਤੇ ਹੀ ਚੜ੍ਹ ਗਏ ਤੇ ਦੂਜੀ ਗੱਡੀ ਵੀ 4 ਫੁੱਟ ਅੱਗੇ ਨਿਕਲ ਗਈ ਹੈ।
ਸਾਰੀ ਗਲਤੀ ਜਿਹੜੀ ਹੈ ਬੱਸ ਵਾਲੇ ਦੀ, ਜਿਹਨਾਂ ਦੀ?
ਭਾਈ, ਅਸੀਂ ਤਾਂ ਬੱਸ ਵਾਲੇ ਦੀ ਮੰਨਾਂਗੇ, ਹੁਣ ਜਿਹੜਾ ਪਿੱਛੋਂ ਦੀ ਹੋਰਨ ਮਾਰਦਾ ਆਂਦਾ ਪਿਆ, ਨਾ ਕੋਈ ਬ੍ਰੇਕ ਮਾਰੀ ਨਾ ਕੁਛ।
ਉਧਰ ਬੱਸ ਚਾਲਕ ਦੇ ਡਰਾਈਵਰ ਦਾ ਕਹਿਣਾ ਹੈ ਕਿ ਉਹ ਇੱਕ ਜਥੇ ਨਾਲ ਧਾਰਮਿਕ ਸਥਾਨ ਤੋਂ ਦਰਸ਼ਨ ਕਰਕੇ ਪਰਤ ਰਹੇ ਸਨ ਤੇ ਇਸ ਹਾਦਸੇ ਵਿੱਚ ਉਸ ਦੀ ਕੋਈ ਵੀ ਗਲਤੀ ਨਹੀਂ ਹੈ, ਕਿਉਂਕਿ ਅਗਲੀਆਂ ਕਾਰਾਂ ਵੱਲੋਂ ਬ੍ਰੇਕ ਲਗਾਉਣ ਨਾਲ ਇਹ ਹਾਦਸਾ ਵਾਪਰਿਆ ਹੈ। ਫਿਲਹਾਲ ਮੌਕੇ ਤੇ ਪਹੁੰਚੇ ਸੜਕ ਸੁਰੱਖਿਆ ਫੋਰਸ ਦੇ ਅਫਸਰ ਜਸਵਿੰਦਰ ਸਿੰਘ ਨੇ ਪੁਲਿਸ ਪਾਰਟੀ ਨਾਲ ਮਿਲ ਕੇ ਹਾਦਸੇ ਦੇ ਕਾਰਨਾਂ ਦੀ ਜਾਂਚ ਸ਼ੁਰੂ ਕਰਦਿਆਂ ਟ੍ਰੈਫਿਕ ਨੂੰ ਚਾਲੂ ਕਰਵਾਇਆ। ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਇਹ ਹਾਦਸਾ ਕਿਸ ਤਰ੍ਹਾਂ ਵਾਪਰਿਆ ਹੈ, ਫਿਲਹਾਲ ਪੁਲਿਸ ਇਸ ਸਾਰੇ ਮਾਮਲੇ ਦੀ ਜਾਂਚ ਕਰ ਰਹੀ ਹੈ। ਫਿਲੌਰ ਤੋਂ ਨਵਰੰਗ ਚੈਨਲ ਲਈ ਰਾਜਕੁਮਾਰ ਨੰਗਲ ਦੀ ਵਿਸ਼ੇਸ਼ ਰਿਪੋਰਟ। ਫਿਲੌਰ ਦੇ ਮੁੱਖ ਮਾਰਗ ਤੇ ਇੱਕ ਬੱਸ ਅਤੇ ਤਿੰਨ ਗੱਡੀਆਂ ਦੀ ਆਪਸ ਵਿੱਚ ਟੱਕਰ ਹੋ ਜਾਣ ਦੀ ਸੂਚਨਾ ਮਿਲੀ ਹੈ। ਹਾਦਸੇ ਸੰਬੰਧੀ ਜਾਣਕਾਰੀ ਦਿੰਦਿਆਂ ਹਾਦਸਾਗ੍ਰਸਤ ਹੋਈ ਇਨੋਵਾ ਕਾਰ ਵਿੱਚ ਇੱਕ ਨਵ ਵਿਆਹੀ ਵਿਆਹੁਤਾ ਨੇ ਦੱਸਿਆ ਕਿ ਬੱਸ ਚਾਲਕ ਬੱਸ ਨੂੰ ਪਿੱਛੋਂ ਹੀ ਇੱਧਰ-ਉੱਧਰ ਗਲਤ ਤਰੀਕੇ ਨਾਲ ਕੱਟ ਰਿਹਾ ਸੀ, ਜਿਸ ਕਾਰਨ ਇਹ ਹਾਦਸਾ ਵਾਪਰ ਗਿਆ। ਉਧਰ ਹਾਦਸੇ ਕਾਰਨ ਜ਼ਿਆਦਾ ਨੁਕਸਾਨੀ ਗਏ ਵਰਨਾ ਕਾਰ ਦੇ ਮਾਲਕ ਪ੍ਰਿੰਸ ਨੇ ਦੱਸਿਆ ਕਿ ਜਲੰਧਰ ਸਾਈਡ ਵੱਲ ਨੂੰ ਜਾ ਰਹੇ ਸਨ ਕਿ ਅੱਗੇ ਜਾ ਰਹੀ ਕਰੇਟਾ ਕਾਰ ਦੀ ਬ੍ਰੇਕ ਲੱਗ ਗਈ, ਜਿਸ ਕਾਰਨ ਪਿੱਛੋਂ ਆ ਰਹੀ ਬੱਸ ਨੇ ਜ਼ੋਰਦਾਰ ਟੱਕਰ ਮਾਰ ਦਿੱਤੀ।